ਮੁੰਡੇ ਤੁਹਾਡੇ ਦਾ?
ਸਾਨੂੰ ਤਾਂ ਪਤਾ ਨਹੀਂ, ਗੱਡੀ ਪ- ਮਹੀਨਾ ਗੱਡੀ ਕੱਢੀ ਨਹੀਂ, ਚਾਬੀ ਵੀ ਕਿਸੇ ਦੇ ਘਰ ਰੱਖੀ ਸਗੋਂ ਨੇ। ਤੇ ਪਰਸੋਂ ਮੁੰਡੇ ਦਾ, ਕੱਲ੍ਹ ਹੀ ਮੁੰਡੇ ਦਾ ਫੋਨ ਆਇਆ, ਗੱਡੀ ਠੀਕ ਕਰਾ ਲਾ, ਮੇਰੇ ਕੋਲ ਟਾਈਮ ਹੈਗਾ ਵੇ। ਤੇ ਗੱਡੀ ਠੀਕ, ਮੈਨੂੰ ਮੰਗ ਚਾਬੀ ਮੰਗੀ, ਮੰਮੀ ਚਾਬੀ ਸੁੱਟ। ਮੈਂ ਚਾਬੀ ਆਪ ਸੁੱਟੀ ਆਪਣੇ ਹੱਥਾਂ ਨਾਲ ਥੱਲੇ ਚਾਬੀ ਸੁੱਟੀ। ਮੈਨੂੰ ਨਹੀਂ ਪਤਾ ਇਹ ਕੁਛ ਹੋਇਆ, ਮੈਂ ਚਾਬੀ ਨਾ ਸੁੱਟਦੀ।
ਪਰ ਜਿਸ ਤਰ੍ਹਾਂ ਘਰ 'ਚ ਹੀ, ਪਰਿਵਾਰ 'ਚ ਹੀ ਕਿਤੇ ਕਿਸੇ ਨਾਲ ਕੋਈ ਝਗੜਾ ਹੋਇਆ ਹੋਵੇ ਕਿਸੇ ਤਰ੍ਹਾਂ ਦਾ ਕੋਈ?
ਨਾ ਕੁਛ ਨਹੀਂ, ਜੇ ਲੜਾਈ ਝਗੜਾ ਹੁੰਦਾ ਸਾਨੂੰ ਪਤਾ ਹੁੰਦਾ, ਸਾਨੂੰ ਕੁਛ ਨਹੀਂ ਪਤਾ ਹੈਗਾ, ਕੋਈ ਗੱਲ ਹੈ ਹੀ ਨਹੀਂ ਸੀ। ਪਤਾ ਨਹੀਂ ਕਿਹੜੇ ਚਾਰ ਕੰਜਰ ਮੁੰਡੇ ਸੀ, ਮੇਰੇ ਪੁੱਤਰ ਨੂੰ ਗੋਲੀ ਮਾਰ ਗਏ। ਹਾਏ।
ਕੰਮ ਕੀ ਕਰਦਾ ਸੀ ਮੁੰਡਾ?
ਹੁਣ ਪਲੱਸ ਟੂ ਕਰਕੇ ਮੈਡੀਕਲ ਸਟੋਰ ਤੇ ਆਪਣੇ ਤੇ ਹੀ।
ਮੈਡੀਕਲ ਸਟੋਰ ਤੇ ਸੀ। ਪਾਪਾ ਨਾਲ।
ਆਪਣੇ ਡੈਡੀ ਦੇ ਨਾਲ ਹੀ ਰਹਿੰਦਾ ਸੀ।
ਕਿੰਨੀਆਂ ਗੋਲੀਆਂ ਲੱਗੀਆਂ?
ਇੱਕ ਗੋਲੀ ਵੱਜੀ, ਉਹਨੇ ਮੇਰੇ ਪੁੱਤਰ ਦਾ ਸਾਰਾ ਧੜ ਹੀ ਖੜਾ ਕਰਤਾ। ਮੈਂ ਗਈ ਹਾਂ।
ਜਦੋਂ ਗੋਲੀਆਂ ਚੱਲੀਆਂ ਉਹ ਇਕੱਲਾ ਹੀ, ਨਾਲ ਉਹਦੇ ਕੋਈ ਹੈਗਾ ਸੀ?
ਨਾਲ ਮਕੈਨਿਕ ਸੀ ਜਿਹਨੇ ਗੱਡੀ ਠੀਕ ਕੀਤੀ, ਮਕੈਨਿਕ ਨਾਲ ਉਹੀ ਲੈ ਕੇ ਆਇਆ ਮੇਰੇ
ਮਕੈਨਿਕ ਸੀਗਾ।
ਠੀਕ ਹੈ।
ਨਾਲ, ਉਹੀ ਲੈ ਕੇ ਆਇਆ।
ਹੁਣ ਹਸਪਤਾਲ 'ਚ ਦਾਖਲ ਕਰਾਇਆ?
ਹਾਂਜੀ, ਹਸਪੀਟਲ 'ਚ।
ਕੰਡੀਸ਼ਨ ਕਿਸ ਤਰ੍ਹਾਂ ਬੱਚੇ ਦੀ?
Critical condition, critical.
ਕੋਈ ਤੁਹਾਡੇ ਨਾਲ ਪਹਿਲੇ ਕੋਈ ਗੱਲਬਾਤ ਹੋਈ ਹੋਵੇ, ਕੋਈ ਦੁਸ਼ਮਣੀ ਉਹਦੀ ਕਿਸੇ ਦੇ ਨਾਲ?
ਕੁਛ ਨਹੀਂ ਹੈਗੀ, ਕੁਛ ਨਹੀਂ ਹੈਗੀ।
ਕੁਛ ਨਹੀਂ ਹੋਇਆ ਭਰਾਵਾ, ਕੁਛ ਵੀ ਨਹੀਂ ਹੋਇਆ।
ਹੱਸਦਾ ਖੇਡਦਾ ਉਹ ਰੌਣਕੀ ਮੁੰਡਾ ਮੇਰਾ, ਹੱਥ ਰੌਣਕ ਲਾ ਛੱਡਦਾ ਸੀ ਉਹ ਤੇ ਜਿੱਥੇ ਜਾਂਦਾ ਰੌਣਕ।
ਹੁਣ ਮ- ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਪੁਲਿਸ ਤੋਂ ਵੱਲੋਂ ਕਿੱਦਾਂ ਕਾਰਵਾਈ?
ਜਿਨ੍ਹਾਂ ਨੇ ਮੇਰੇ ਪੁੱਤਰ ਨੂੰ ਗੋਲੀਆਂ ਮਾਰੀਆਂ, ਉਹਨਾਂ ਨੂੰ ਪ- ਫੜੋ, ਉਹਨਾਂ ਨੂੰ ਫੜੋ, ਇਨਸਾਫ ਚਾਹੀਦਾ, ਮੇਰਾ ਪੁੱਤਰ ਠੀਕ ਹੋ ਜਾਏ।
ਇਨਸਾਫ ਮਿਲਣਾ ਚਾਹੀਦਾ ਸਾਨੂੰ। ਉਹਨਾਂ ਨੂੰ ਫੜਿਆ, ਉਹਨਾਂ ਨੂੰ ਫੜੇ ਜਾਣੇ ਚਾਹੀਦੇ ਨੇ।
ਕਿੰਨੇ ਭੈਣ ਭਰਾ ਹੈਗੇ?
ਦੋ ਬੇਟੇ ਮੇਰੇ, ਦੋ ਬੇਟੇ।
ਦੋ ਭਰਾ।
ਦੋ ਬੇਟੇ ਆ। ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਭਗਤ ਸਿੰਘ ਆਤੂ ਜੀ, ਦਬੁਰਜੀ ਦਬੁਰਜੀ ਜੀ।
ਕਿ- ਕਿੱਥੋਂ ਦੇ ਰਹਿਣ ਵਾਲੇ ਜੇ? ਤੇ ਇਹ ਜਿਹੜੀ ਘਟਨਾ ਵਾਪਰੀ, ਕੀ ਹੈਗਾ ਕਿਸੇ?
ਇਹ ਅਸੀਂ ਤੇ ਘਰ ਆਏ, ਸਾਨੂੰ ਤੇ ਪਤਾ ਨਹੀਂ ਲੱਗਾ। ਸਾਡੇ ਕੋਲੋਂ ਗਿਆ ਟਾਇਰ ਪਵਾਉਣ, ਵੀ ਗੱਡੀ ਦੇ ਟਾਇਰ ਪਵਾਉਣਾ ਪਵਾ ਲਿਆ ਵਾ, ਤੇ ਟਾਇਰ ਪਵਾ ਕੇ ਘਰ ਆਇਆ, ਇੱਕ ਟਾਇਰ ਉਹਦਾ ਪੈਂਚਰ ਹੋ ਗਿਆ। ਆਂਦਾ ਮੈਂ ਪੈਂਚਰ ਲਵਾ ਲਿਆ ਵਾਂ। ਉਹ ਪੈਂਚਰ ਵਾਲੀ ਦੁਕਾਨ ਬੰਦ ਸੀ। ਇਹ ਜਾ ਕੇ ਅਗਲੇ ਬੰਨੇ ਮਾਨ ਵਾਲੇ ਤੋਂ ਉਰਲੇ ਬੰਨੇ ਹੈਗਾ ਰਿਲਾਇੰਸ ਦਾ ਪੰਪ, ਉੱਥੇ ਆਂਦਾ ਚਲੋ ਮੈਂ ਤੇਲ ਪਵਾ ਲੈਣਾ। ਤੇਲ ਪਵਾ ਕੇ ਜਦੋਂ ਨਿਕਲਿਆ, ਉਧਰੋਂ ਰੋਂਗ ਸਾਈਡ ਹੀ ਅੱਗੋਂ ਗੱਡੀ ਆਉਂਦੀ ਸੀ, ਚਾਰ ਹੀ ਉਹਨਾਂ ਕੋਲ ਨਕਾਬਪੋਸ਼ ਸੀ। ਉਹਨਾਂ ਨੂੰ ਆਖਿਆ ਵੀ ਗੱਡੀ ਡੱਕ ਦੇ।
ਜਿਹੜੇ ਨੌਜਵਾਨ ਦੇ ਉੱਤੇ ਗੋਲੀਆਂ ਚੱਲੀਆਂ, ਕੀ ਨਾਮ ਉਸਦਾ?
ਜਸ਼ਨਪ੍ਰੀਤ।
ਕਿੰਨੀ ਉਮਰ ਹੈਗੀ ਉਹਦੀ?
ਉਹਦੀ ਬਾਈ ਸਾਲ।
ਵਿਆਹਿਆ ਸੀ?
ਨਹੀਂ, ਅਨਮੈਰਿਡ।
ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ।
ਭਤੀਜਾ ਲੱਗਦਾ। ਤੇ ਗੋਲੀਆਂ ਜਿਹੜੀਆਂ ਚਲਾਈਆਂ, ਇੱਕ ਕਾਰਨ ਕੀ ਇਹਦਾ?
ਕਾਰਨ ਕੋਈ ਪਤਾ ਨਹੀਂ ਹੈਗਾ ਜੀ।
ਹਾਂਜੀ।
ਸਾਨੂੰ ਕੋਈ ਪਤਾ ਨਹੀਂ ਕੀ ਕਿਹੜੀ ਗੱਲੋਂ ਗੋਲੀਆਂ ਚਲਾਈਆਂ। ਕਿਹੜੀ ਕੋਈ ਸਾਡਾ ਲੜਾਈ ਝਗੜਾ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਆ, ਨਾ ਕਦੀ ਮੁੰਡੇ ਦਾ ਮੁੰਡੇ ਦਾ ਵੀ ਹੋਇਆ ਵੀ ਸਾਨੂੰ ਪਤਾ ਹੋਵੇ ਵੀ ਇਹਦਾ ਕਿਹਨਾਂ ਝਗੜਾ ਹੋਇਆ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ
ਇਹ ਮੁੰਡੇ ਸਾਡੇ ਨੂੰ ਮਰਵਾਇਆ ਗਿਆ।
ਕਾਰਨ ਕੀ ਲੱਗਦਾ?
ਸਾਨੂੰ ਤੇ ਆਪ ਨਹੀਂ ਪਤਾ ਲੱਗਣ ਦਿਆ ਕਿਹੜੀ ਗੱਲੋਂ ਮਰਵਾਇਆ ਇਹਨੂੰ।
ਜਿਹੜੇ ਬੰਦੇ ਆਏ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ, ਉਹਨਾਂ ਦੇ ਕਿਸੇ ਦੀ ਕੋਈ ਪਛਾਣ ਹੋਈ, ਕੋਈ ਪਤਾ ਲੱਗ
ਕੋਈ ਪਛਾਣ ਨਹੀਂ ਆ, ਮੂੰਹ ਉਹਨਾਂ ਦੇ ਬੱਧੇ, ਨਕਾਬਪੋਸ਼ ਸੀ ਪਛਾਣ।
ਕਰ?
ਮੁੰਡਾ ਡਾਕਟਰ ਸੀ ਜੀ।
ਇਹ ਇਹਨਾਂ ਦੇ ਫਾਦਰ ਸਾਹਿਬ ਡਾਕਟਰ ਸੀ, ਆ ਵੀ ਉੱਥੇ ਦੁਕਾਨ ਤੇ ਬਹਿੰਦਾ ਹੈ।
ਠੀਕ ਹੈ, ਦੁਕਾਨ ਤੇ ਹੀ ਕੰਮ ਕਰਦਾ ਸੀ।
ਹਾਂਜੀ, ਦੁਕਾਨ ਤੇ ਕੰਮ।
ਤੇ ਕਿੰਨੀਆਂ ਗੋਲੀਆਂ ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕੋ ਹੀ ਗੋਲੀ ਵੱਜੀ ਇਹਦੇ ਮੂੰਹ ਦੇ ਵਿੱਚ।
ਕਿੰਨੇ ਬੰਦੇ ਗਏ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ?
ਉਹ ਚਾਰ ਬੰਦੇ, ਉਹ ਕਾਰ ਤੇ।
ਕਾਹਦੇ ਤੇ ਸਵਾਰ ਹੋ ਕੇ ਆਏ? ਕਾਰ 'ਚ ਸਵਾਰ ਹੋ ਕੇ ਆਏ।
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ, ਪੁਲਿਸ ਵਾਲੇ ਕਾਰਵਾਈ ਕਰਨ ਦੇ ਆ।
ਪੁਲਿਸ ਨੂੰ ਕੰਪਲੇਂਟ ਕੀਤੀ ਮੌਕੇ ਤੇ? ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ? ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਬਸ ਅਸੀਂ ਉਹਨਾਂ ਨੂੰ ਕਹਿੰਦੇ ਵੀ ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
ਕੋਈ ਸੀਸੀਟੀਵੀ ਵਗੈਰਾ ਆਈ ਮੌਕੇ ਤੋਂ ਸਾਹਮਣੇ?
ਨਹੀਂ, ਉਹ ਪੁਲਿਸ ਹੀ ਕਾਰਵਾਈ ਕਰਨੀ, ਸਾਨੂੰ ਤਾਂ ਪਤਾ ਨਹੀਂ, ਤੇ ਇੱਥੇ ਹਸਪੀਟਲ ਹੀ ਆ।
ਕੰਡੀਸ਼ਨ ਕਿਸ ਤਰ੍ਹਾਂ ਹੈਗੀ ਹੁਣ ਮੁੰਡੇ ਦੀ?
ਕੰਡੀਸ਼ਨ ਤੇ ਨਾਜ਼ੁਕ ਆ ਜੀ।
ਠੀਕ ਹੈ।
ਹਾਂ, ਇੱਕੋ ਹੀ ਗੋਲੀ ਵੱਜੀ ਆ ਜੀ ਟੋਟਲ, ਇੱਕੋ ਵੱਜੀ ਆ, ਮੂੰਹ 'ਚ ਮਾਰੀ ਗੋਲੀ, ਦੋ ਮਣਕੇ ਉਹਦੇ ਟੁੱਟ ਗਏ, ਸਾਹ ਵਾਲੀ ਨੱਕ 'ਚ ਗੋਲੀ ਮਾਰੀ ਵੱਜੀ ਹੈ ਜੀ।
ਟੋਟਲ ਕਿੰਨੀਆਂ ਗੋਲੀਆਂ ਵੱਜੀਆਂ ਉਹਦੇ? ਇੱਕੋ ਚੱਲੀ ਹੈ। ਠੀਕ ਹੈ। ਕਾਰਨਾਂ ਕਾਰਨਾਂ ਦਾ ਨਹੀਂ ਪਤਾ ਲੱਗਾ ਵੀ ਵੈਸੇ ਵੀ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕਿਸੇ
ਕਾਰਨ ਦਾ ਕੋਈ ਪਤਾ ਨਹੀਂ ਲੱਗਾ। ਕਿਸੇ ਨਾਲ ਕੱਲ੍ਹ ਹੀ ਉਹਨੇ ਗੱਡੀ ਕੱਢੀ ਆ, ਕੱਲ੍ਹ ਹੀ ਕਿਸੇ ਨੇ ਤਹਿਕੀਕਤ ਕੀਤੀ ਉਹਦੀ, ਉਹਦੀ ਤਹਿਕੀਕਤ ਕਰਦੇ ਕੱਲ੍ਹ ਹੀ ਉਹਨੂੰ ਢੇਰੀ ਕੀਤਾ।
ਪਰ ਕੋਈ ਕਾਰਨ ਹੋਏਗਾ ਜਿਸ ਤਰ੍ਹਾਂ ਇਹ ਸ਼ਰੇਆਮ ਆ ਕੇ ਗੋਲੀਆਂ ਚਲਾਈਆਂ।
ਕਾਰਨ ਹੁਣ ਤੇ ਉਹ ਹੀ ਦੱਸ ਸਕਦਾ ਆ, ਤੇ ਜਾਂ ਜੇ ਬੰਦੇ ਫੜਨ ਤੇ ਉਹ ਪਤਾ ਲੱਗ ਜੂਗਾ ਕੀ ਚੱਕਰ ਆ, ਕੀ ਗੱਲ ਆ, ਕੀ ਬਾਤ ਆ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗਦੇ ਆ ਵੀ ਜੋ ਉਹਨਾਂ ਨੂੰ ਫੜਨਾ ਚਾਹੀਦਾ ਜੀ, ਬਸ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਨੂੰ ਫੜਨਾ ਚਾਹੀਦਾ, ਇਨਸਾਫ ਚਾਹੀਦਾ ਬਸ।
ਠੀਕ।
ਇੱਥੇ ਆ ਜਾਓ।
ਕੀ ਮਾਮਲਾ ਹੈ ਸੀ?
ਇਹ ਕੱਲ੍ਹ ਕੋਈ ਕਰੀਬ ਸਾਢੇ ਕੁ ਦਸ ਵਜੇ ਸਾਨੂੰ ਅਮਨਦੀਪ ਹਸਪੀਟਲ ਤੋਂ ਥਾਣਾ ਚਾਟੀਵਿੰਡ ਇਨਫੋਰਮੇਸ਼ਨ ਆਈ ਸੀਗੀ, ਇੱਕ ਅ, ਗੋਲੀ ਨਾਲ ਇੰਜਰਡ ਬੰਦਾ ਜਿਹੜਾ ਜਸ਼ਨਪ੍ਰੀਤ ਸਿੰਘ ਹੈ, ਉਹ ਐਡਮਿਟ ਹੋਇਆ। ਜੋ ਮੌਕੇ 'ਤੇ ਐਸ ਐਚ ਓ ਸਾਹਿਬ ਇੰਸਪੈਕਟਰ ਹਿਮਾਂਸ਼ੂ ਜੀ ਨੇ ਮੌਕੇ 'ਤੇ ਜਾ ਕੇ ਪਤਾ ਕੀਤਾ ਅਤੇ ਉਸ ਤੋਂ ਪਤਾ ਚੱਲਿਆ ਕਿ ਉਹ ਜੀਓ ਪੰਪ ਜੋ ਮਾਨਾਂ ਵਾਲੇ ਰੋਡ ਦੇ ਉੱਤੇ ਆ, ਉਸ ਤੋਂ ਤੇਲ ਪਵਾ ਕੇ ਵਾਪਸ ਆਪਣੇ ਪਿੰਡ ਦਬੁਰਜੀ ਨੂੰ ਆ ਰਹੇ ਸੀਗੇ। ਜਦੋਂ ਉਹ ਤੇਲ ਪਵਾ ਕੇ ਨਿਕਲਿਆ ਤਾਂ ਅੱਗੋਂ ਇੱਕ ਗ੍ਰੇ ਕਲਰ ਦੀ ਕਾਰ ਅਤੇ ਜਿਸ ਵਿੱਚੋਂ ਅ, ਇੱਕ ਨੌਜਵਾਨ ਉਤਰਿਆ, ਉਹਨਾਂ ਦੀ ਗੱਡੀ ਦੇ ਅੱਗੇ ਖੜ੍ਹੀ ਕਰ ਦਿੱਤੀ ਅਤੇ ਉਸਨੇ ਗੋਲੀ ਚਲਾ ਦਿੱਤੀ, ਜੋ ਉਹਦੇ ਜਬਾੜੇ ਵਿੱਚ ਲੱਗੀ ਹੈ। ਕੇਸ ਰਜਿਸਟਰ ਕਰ ਲਿਆ, ਤਫਤੀਸ਼ ਜਾਰੀ ਹੈ, ਜਲਦੀ ਤੋਂ ਜਲਦੀ ਟਰੇਸ ਕਰਕੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਏਗਾ।
ਸਰ, ਕਾਰਨ ਕੀ ਸੀ, ਗੋਲੀ ਕਿਉਂ ਚਲਾਈ ਗਈ ਸੀ?
ਦੇਖੋ, ਇਹ ਤਫਤੀਸ਼ ਦੌਰਾਨ ਹੀ ਪਤਾ ਚੱਲੇਗਾ ਵੀ ਕੀ ਕਾਰਨ ਸੀਗਾ, ਕਿਸ ਕਰਕੇ ਗੋਲੀ ਚਲਾਈ ਗਈ।
ਪਰਿਵਾਰ ਦੇ ਵੱਲੋਂ ਕੋਈ ਬਿਆਨ ਦਿੱਤਾ ਕਿ ਕੋਈ ਪਹਿਲਾਂ ਕੋਈ ਧਮਕੀ ਆਈ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ
ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਤਫਤੀਸ਼ ਜਾਰੀ ਹੈ।
ਤੇ ਕਿਸੇ ਤਰ੍ਹਾਂ ਦੀ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਮ- ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਇਹ ਤਫਤੀਸ਼ ਜਾਰੀ ਹੈ, ਫਿਲਹਾਲ ਕੋਈ ਗ੍ਰਿਫਤਾਰੀ ਨਹੀਂ, ਟਰੇਸ ਕਰ ਰਹੇ ਹਾਂ।
ਲੜਕੇ ਦੀ ਉਮਰ ਕਿੰਨੀ ਜਿਹਨੂੰ ਗੋਲੀ ਵੱਜੀ ਹੈ?
ਉਹਦੀ ਪੈਂਤੀ ਛੱਤੀ ਸਾਲ ਆ।
ਕੰਮ ਕੀ ਕਰਦਾ ਸੀ ਸਰ?
ਮੈਡੀਕਲ ਸਟੋਰ ਆ ਉਹਦਾ।
ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ?
ਉਹ ਕਰ ਰਹੇ ਆ, ਉਹ ਪਾਰਟ ਆਫ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।
ਠੀਕ।